ਹਾਂਜੀ ਸਰ, ਅੱਜ ਲੈਬ ਦੀ ਓਪਨਿੰਗ ਹੋਈ ਹੈ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਥੇ ਸੁਪਰੀਮ ਪੈਥ ਲੈਬ ਪਠਾਨਕੋਟ ਦੇ ਵਿੱਚ ਇਨੈਗੋਰੇਸ਼ਨ ਹੋਈ ਹੈ। ਇੱਥੇ ਦੋ ਪੈਥੋਲੋਜਿਸਟ ਨੇ। ਆਮ ਤੌਰ ਤੇ ਜਿਹੜੀਆਂ ਕਲੀਨਿਕਲ ਲੈਬਸ ਹੁੰਦੀਆਂ ਨੇ, ਕਿਉਂਕਿ ਇਹ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਕੋਈ ਵੀ ਡਿਜ਼ੀਜ਼ ਹੈ, ਕੋਈ ਵੀ ਬਿਮਾਰੀ ਹੈ, ਡਾਕਟਰਸ ਨੂੰ ਡਾਇਗਨੋਜ਼ ਕਰਨ ਵਾਸਤੇ ਜਿਹੜੀ ਟੈਸਟਿੰਗ ਹੈ, ਕੋਈ ਵੀ ਟੈਸਟ ਹੈ, ਚਾਹੇ ਬਲੱਡ ਦਾ ਟੈਸਟ ਹੈ ਜਾਂ ਹੋਰ ਟੈਸਟ ਨੇ, ਉਹ ਜੇ ਪ੍ਰੋਪਰਲੀ ਹੋ ਜਾਣ ਤਾਂ ਬਿਮਾਰੀ ਦਾ ਪਤਾ ਲੱਗ ਸਕਦਾ, ਪ੍ਰੋਪਰਲੀ ਡਾਇਗਨੋਜ਼ ਹੋ ਸਕਦਾ ਤੇ ਉਸ ਤੋਂ ਬਾਅਦ ਉਹਦਾ ਇਲਾਜ ਹੋ ਸਕਦਾ। ਜੇ ਡਾਇਗਨੋਜ਼, ਮਤਲਬ ਡਾਇਗਨੋਜ਼ ਦੇ ਵਿੱਚ ਜਾਂ ਟੈਸਟਿੰਗ ਦੇ ਵਿੱਚ ਕੋਈ ਪ੍ਰੋਬਲਮ ਹੈ, ਕੋਈ ਐਕੂਰੇਸੀ ਨਹੀਂ ਹੈਗੀ ਜਾਂ ਕੋਈ ਟਾਈਮ ਲੱਗ ਰਿਹਾ ਜਾਂ ਸੈਂਪਲ ਆਮ ਤੌਰ ਤੇ ਬਾਹਰ ਭੇਜਣੇ ਪੈਂਦੇ ਨੇ, ਵੱਡੇ ਸ਼ਹਿਰਾਂ 'ਚ, ਦਿੱਲੀ ਵਗੈਰਾ ਵੀ ਭੇਜਣੇ ਪੈਂਦੇ ਨੇ, ਉਸ 'ਚ ਟਾਈਮ ਗੈਪ ਵੀ ਕਾਫੀ ਲੱਗ ਜਾਂਦਾ। ਉਸ ਕਰਕੇ ਫਿਰ ਡਾਇਗਨੋਜ਼ ਕਰਨ 'ਚ ਪ੍ਰੋਬਲਮ ਆ ਜਾਂਦੀ ਹੈ। ਉਹ 'ਚ ਫਿਰ ਜਿਹੜਾ ਇਲਾਜ ਹੈ, ਟਰੀਟਮੈਂਟ ਹੈ ਪੇਸ਼ੈਂਟ ਦਾ, ਉਹ 'ਚ ਵੀ ਪ੍ਰੋਬਲਮ ਆਉਂਦੀ ਹੈ। ਉਸ ਚੀਜ਼ ਨੂੰ ਕਵਰ ਅਪ ਕਰਨ ਵਾਸਤੇ ਇੱਥੇ ਸੁਪਰੀਮ ਪੈਥ ਲੈਬ ਆਪਣੇ ਡਲਹੌਜੀ ਰੋਡ ਤੇ, near sub jail Pathankot, near old courts, ਉਹ ਖੁੱਲ੍ਹੀ ਹੈ। ਤੇ ਇੱਥੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਸ ਨੇ। ਆਲਮੋਸਟ ਜਿਹੜੇ ਡਾਇਗਨੋਜ਼ ਕਰਨ ਵਾਸਤੇ ਜੋ ਵੀ ਕਲੀਨਿਕਲ ਟੈਸਟ ਦੀ ਜ਼ਰੂਰਤ ਹੁੰਦੀ ਹੈ, ਉਹ ਮੋਸਟਲੀ ਇੱਥੇ ਨੜਿੰਨਵੇਂ ਪਰਸੈਂਟ ਮੇਰੇ ਖਿਆਲ 'ਚ ਇੱਥੇ ਹੀ ਹੋ ਜਾਣਗੇ ਤੇ ਵਿਦਇਨ ਟਾਈਮ ਹੋ ਜਾਣਗੇ, ਘੱਟ ਤੋਂ ਘੱਟ ਟਾਈਮ ਲੱਗੇਗਾ। ਤੇ ਮੈਨੂੰ ਖੁਸ਼ੀ ਹੈ ਕਿਉਂਕਿ ਹਰੇਕ ਸ਼ਹਿਰ ਦੇ ਵਿੱਚ ਜਦੋਂ ਮੈਡੀਕਲ ਸਰਵਿਸਿਜ਼ ਨੇ ਜਿਹੜੀਆਂ, ਉਹ ਇਹਦੇ ਉਹਦੇ ਵਾਸਤੇ ਜਿਹੜੇ ਕਲੀਨਿਕਲ ਲੈਬਸ ਨੇ, ਐਡਿਕੁਏਟ ਨੇ, ਇਕੁਇਪ, ਜਿੱਥੇ ਇਕਵਿਪਮੈਂਟ ਪ੍ਰੋਪਰ ਹੋਵੇ, ਮਾਡਰਨਾਈਜ਼ਡ ਲੈਬਸ ਨੇ ਜਿਹੜੀਆਂ, ਉਹਦੀ ਵੀ ਜ਼ਰੂਰਤ ਹੁੰਦੀ ਹੈ। ਉਹ ਸਾਡੀ ਇਹ ਜਿਹੜੀ ਲੈਬ ਹੈ, ਮੇਰੇ ਖਿਆਲ 'ਚ ਕਾਫੀ ਹੱਦ ਤੱਕ ਉਸ ਕਮੀ ਨੂੰ ਪੂਰਾ ਕਰ ਦੇਗੀ। ਤੇ ਇੱਥੇ ਦੋ ਪੈਥੋਲੋਜਿਸਟ ਨੇ ਤੇ ਪੂਰੇ ਵੈਲ ਕੁਆਲੀਫਾਈਡ ਨੇ। ਇਸ ਕਰਕੇ ਮੇਰੇ ਖਿਆਲ 'ਚ ਜਿਹੜੀ ਆਮ ਤੌਰ ਤੇ ਪ੍ਰੋਬਲਮ ਆਉਂਦੀ ਹੈ ਹਰੇਕ ਸ਼ਹਿਰ ਦੇ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਪਠਾਨਕੋਟ ਵੈਸੇ ਚਲੋ ਐਡਾ ਛੋਟਾ ਸ਼ਹਿਰ ਤਾਂ ਹੈ ਨਹੀਂ, ਜਿਹੜਾ ਕਈ ਛੋਟੇ ਸ਼ਹਿਰ ਨੇ ਉੱਥੇ ਕਾਫੀ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ। ਇਸ ਕਰਕੇ ਜਿਹੜੀਆਂ ਛੋਟੇ ਸ਼ਹਿਰ ਤੋਂ ਸੈਂਪਲ ਵਗੈਰਾ ਆਉਣਗੇ, ਉਹਨੂੰ ਵੀ ਇੱਥੇ ਮੇਰੇ ਖਿਆਲ 'ਚ ਕੇਟਰ ਕੀਤਾ ਜਾਏਗਾ ਅਤੇ ਬਹੁਤ ਵਧੀਆ ਸਰਵਿਸਿਜ਼ ਦੇਣਗੇ। ਅਤੇ ਮੈਂ ਆਸ਼ਾ ਕਰਦਾ, ਮੈਂ ਵਿਸ਼ ਕਰਦਾ ਵੀ ਇਹ ਲੈਬ ਬਹੁਤ ਵਧੀਆ ਚੱਲੇ ਅਤੇ ਲੋਕਾਂ ਨੂੰ, ਜਿਹੜੇ ਪਬਲਿਕ ਹੈ ਇੱਥੋਂ ਦੀ, ਉਹਨੂੰ ਵਧੀਆ ਹੈਲਥ ਸਰਵਿਸਿਜ਼ ਮਿਲਣ। Thank you.
Open ਹੋਈ ਹੈ, ਕੀ ਕਹਿਣਾ ਤੁਹਾਡਾ?
ਨਮਸਕਾਰ ਅ, ਸਾਰੇ ਪਠਾਨਕੋਟ ਵਾਸੀਆਂ ਨੂੰ ਮੈਂ ਇਹ ਸੂਚਿਤ ਕਰਨਾ ਚਾਹੁੰਦਾ ਕਿ ਡਲਹੌਜੀ ਰੋਡ ਪਠਾਨਕੋਟ ਦੇ ਵਿੱਚ ਅਸੀਂ ਸੁਪਰੀਮ ਪੈਥ ਲੈਬ, ਜਿਹੜੀ ਕਿ ਅ, ਬਹੁਤ ਹੀ ਵੈਲ ਐਡਵਾਂਸ ਤੇ ਵੈਲ ਇਕਵਿਪਡ, ਅਸੀਂ ਇੱਥੇ ਲੈਬ ਦੀ ਓਪਨਿੰਗ ਅੱਜ ਕਰੀ ਹੈ, ਜਿਹਦੇ ਵਿੱਚ ਕਿ ਅਸੀਂ ਮੋਸਟ ਆਫ the machines ਸਾਰੀਆਂ ਹੀ ਜਿਹੜੀਆਂ ਅਸੀਂ ਇੱਥੇ ਅਵੇਲੇਬਲ ਕਰਵਾ ਰਹੇ ਹਾਂ ਔਰ ਬਹੁਤ ਹੀ ਅਫੋਰਡੇਬਲ ਰੇਟਸ ਦੇ ਉੱਤੇ ਅਸੀਂ ਬਹੁਤ ਹੀ ਕੁਆਲਿਟੀ ਸਰਵਿਸਿਜ਼ ਅਸੀਂ ਇੱਥੇ ਦੇਣ ਦਾ ਅਸੀਂ ਯਤਨ ਕਰਾਂਗੇ, ਜਿਹਦੇ ਵਿੱਚ ਕਿ ਸਾਡੇ ਕੋਲ qualified M D doctors, microbiologist, pathologist ਸਾਰਿਆਂ ਦਾ ਹੀ ਸਾਡੇ ਨਾਲ ਸਾਥ ਹੈ ਔਰ ਕਿਸੇ ਵੀ ਟਾਈਪ ਦੀ ਇੱਥੇ ਕੋਈ ਵੀ ਐਰਰ ਦੀ ਕੋਈ ਗੁੰਜਾਇਸ਼ ਅਸੀਂ ਨਹੀਂ ਰੱਖਾਂਗੇ ਔਰ ਮਿਨੀਮਮ ਟੂ ਮਿਨੀਮਮ ਟਾਈਮ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਔਰ ਮੋਸਟ ਅਫੋਰਡੇਬਲ ਰੇਟਸ ਦੇ ਉੱਤੇ ਕਿ ਅਸੀਂ ਜਿੰਨੀ ਜਲਦੀ ਅਸੀਂ ਟੈਸਟਸ ਪ੍ਰੋਵਾਈਡ ਕਰਵਾ ਸਕਦੇ ਹਾਂ। ਔਰ ਹਰ ਟਾਈਪ ਦੀ ਅਸੀਂ ਇੱਥੇ ਅ, ਸਹੂਲੀਅਤ ਜਿਹੜੀ ਹੈ, ਹਰ ਕਿਸੇ ਟਾਈਪ ਦਾ ਟੈਸਟ ਜਿਹੜਾ, ਜਿੱਦਾਂ ਕਿ ਬੋਨ ਮੈਰੋ ਬਾਇਓਪਸੀਜ਼ ਹੁੰਦੀਆਂ ਨੇ, ਸਾਈਟੋਲੋਜੀਜ਼ ਹੁੰਦੀਆਂ ਨੇ, ਪੈਪ ਸਮੀਅਰਸ, ਐਫ ਐਨ ਏ ਸੀਜ਼, ਜਿਹੜੀ ਗਿਲਟੀ ਦੇ ਵਿੱਚੋਂ ਸੂਈ ਮਾਰ ਕੇ ਟੈਸਟ ਲਈਦਾ ਹੈ, ਉਹ ਸਾਰੀਆਂ ਹੀ ਸਰਵਿਸਿਜ਼ ਅਸੀਂ ਇੱਥੇ ਬਹੁਤ ਹੀ ਅ, ਅੱਛੀ ਮਸ਼ੀਨਸ ਦੇ ਵਿੱਚੋਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਔਰ ਆਸ਼ਾ ਕਰਦੇ ਹਾਂ ਕਿ ਅਸੀਂ ਲੋਕਾਂ ਦੀ ਜਿਹੜੀ ਹੈ ਇਸ ਸੇਵਾ ਕਰਨ ਦੀ ਜਿਹੜੀ ਮੁਹਿੰਮ ਹੈ, ਇਹਨੂੰ ਅੱਗੇ ਵਧਾਵਾਂਗੇ ਔਰ ਸਾਨੂੰ ਲੋਕਾਂ ਦਾ ਸਾਥ ਮਿਲੇਗਾ। Thank you very much.
Ki timing ਰਹੇਗੀ ਸਰ?
ਟਾਈਮਿੰਗ ਇਹਦੀ ਸਵੇਰ, ਇਹਦੇ ਵਿੱਚ ਅਸੀਂ ਫ੍ਰੀ ਹੋਮ ਕਲੈਕਸ਼ਨ ਦੀ ਵੀ ਫੈਸਿਲਿਟੀ ਅਸੀਂ ਪੇਸ਼ੈਂਟਸ ਨੂੰ ਦੇ ਰਹੇ ਹਾਂ। ਜੇ ਕੋਈ ਪੇਸ਼ੈਂਟ ਹੈ, ਜਿੱਦਾਂ ਅਸੀਂ ਉਹ ਘਰੇ ਘਰੋਂ ਨਹੀਂ ਆ ਕੇ ਇੱਥੇ ਟੈਸਟ ਕਰਾਉਣਾ ਚਾਹੁੰਦੇ, ਕਈ ਵਾਰੀ ਖਾਲੀ ਪੇਟ ਜਿਹੜੇ ਟੈਸਟ ਹੁੰਦੇ ਨੇ ਉਹ ਲੈਬ 'ਚ ਨਹੀਂ ਆਉਣਾ ਚਾਹੁੰਦੇ, ਅਸੀਂ ਫ੍ਰੀ ਹੋਮ ਕਲੈਕਸ਼ਨ ਸਵੇਰ ਸਾਢੇ ਸੱਤ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਸਾਡੀ ਲੈਬ ਜਿਹੜੀ ਹੈ ਉਹ ਸਰਵਿਸਿਜ਼ ਪ੍ਰੋਵਾਈਡ ਕਰੇਗੀ with with including home services ਔਰ ਅਸੀਂ ਰਿਪੋਰਟਸ ਵੀ ਉਹਨਾਂ ਨੂੰ ਉਹਨਾਂ ਦੇ ਮੋਬਾਈਲਸ ਦੇ ਉੱਤੇ ਐਜ਼ ਸੂਨ ਐਜ਼ ਜਿੰਨੀ ਸਾਡਾ ਮਿਨੀਮਮ ਟੂ ਮਿਨੀਮਮ ਟੈਟ ਟਾਈਮ ਹੈ, ਅਸੀਂ ਉਹਨਾਂ 'ਚ ਪ੍ਰੋਵਾਈਡ ਕਰਾਂਗੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਪਠਾਨਕੋਟ ਦੇ?
ਲੋਕਾਂ ਨੂੰ ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਡਾਇਗਨੋਸਿਸ ਬਣਾਉਣ ਦੇ ਵਿੱਚ ਐਕੂਰੇਸੀ ਦਾ ਬਹੁਤ ਵੱਡਾ ਇੱਕ ਰੋਲ ਹੁੰਦਾ ਹੈ। ਮੰਨ ਲਓ ਕਿ ਤੁਸੀਂ ਕਿਸੇ ਵੀ ਪਾਰਟਿਕੂਲਰ ਇੱਕ ਡਿਜ਼ੀਜ਼ ਤੋਂ ਜੇ ਤੁਸੀਂ ਅ, ਮਤਲਬ ਤੁਸੀਂ ਤੁਹਾਨੂੰ ਉਹਦੀ ਪ੍ਰੋਬਲਮ ਚੱਲ ਰਹੀ ਹੈ, ਦੋ ਤਰੀਕੇ ਦੀ ਪ੍ਰੋਬਲਮਸ ਹੋ ਸਕਦੀਆਂ, ਜਾਂ ਤਾਂ ਉਹਦਾ ਡਾਇਗਨੋਸਿਸ ਨਹੀਂ ਬਣੇਗਾ ਜਾਂ ਲੇਟ ਬਣੇਗਾ। ਜੇ ਡਾਇਗਨੋਸਿਸ ਹੀ ਗਲਤ ਬਣ ਗਿਆ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਹੀ ਨਹੀਂ, ਤੁਸੀਂ ਉਹਦੀ ਦਵਾਈ ਖਾ ਸਕਦੇ ਹੋ। ਜੇ ਤੁਹਾਨੂੰ ਪ੍ਰੋਬਲਮ ਹੈਗੀ ਸੀ, ਤੁਹਾਨੂੰ ਨੈਗੇਟਿਵ ਰਿਜ਼ਲਟ ਦਿੱਤੇ ਗਏ ਨੇ, ਤੁਸੀਂ ਤਾਂ ਵੀ ਟਰੀਟਮੈਂਟ ਤੁਹਾਨੂੰ ਨਹੀਂ ਮਿਲੇਗੀ। ਪਲੱਸ ਤੋਂ ਇਹ ਹੈ ਕਿ ਉਸ ਉਸ ਪਾਰਟਿਕੂਲਰ ਟਾਈਮ ਦੇ ਵਿੱਚ ਵੀ ਜੇ ਤੁਹਾਨੂੰ ਡਾਇਗਨੋਸਿਸ ਨਹੀਂ ਬਣ ਪਾਇਆ ਤੇ ਉਹ ਤੁਹਾਡਾ ਟਰੀਟਮੈਂਟ ਹੀ ਡਿਲੇ ਹੋ ਜਾਏਗਾ, ਮੇਬੀ ਉਹਦੀਆਂ ਕੰਪਲਿਕੇਸ਼ਨਸ ਆ ਜਾਣਗੀਆਂ। ਅਸੀਂ ਸਿਰਫ ਇਹੀ ਚੀਜ਼ਾਂ ਨੂੰ ਅਸੀਂ ਬਿਲਕੁਲ ਨਲੀਫਾਈ ਕਰਨਾ ਚਾਹੁੰਦੇ ਹਾਂ ਤਾਂ ਕਿ ਕੁਆਲਿਟੀ ਰਿਪੋਰਟਸ ਮਿਲਣ ਔਰ ਟਾਈਮ ਦੇ ਵਿੱਚ ਮਿਲਣ, ਤਾਂ ਕਿ accurate diagnosis in accurate time, this is our motto.
ਅ, ਸਾਡੀਆਂ ਸਰਵਿਸਿਜ਼ ਸੰਡੇ ਨੂੰ ਵੀ ਓਪਨ ਰਹਿਣਗੀਆਂ ਆਫਟਰਨੂਨ ਤੱਕ। ਸੰਡੇ ਨੂੰ ਅਸੀਂ ਜਿੱਦਾਂ ਮਾਰਨਿੰਗ ਅੱਠ ਵਜੇ ਤੋਂ ਲੈ ਕੇ ਦੁਪਹਿਰੇ ਤਿੰਨ ਵਜੇ ਤੱਕ ਅਸੀਂ ਆਪਣੀ ਸਰਵਿਸਿਜ਼ ਅਸੀਂ ਰਹੇ ਹਾਂ। ਇਹਨਾਂ ਦੀ ਪੈਥੋਲੋਜੀ ਇਲਾਵਾ ਅਸੀਂ ਪਲਮਨਰੀ ਫੰਕਸ਼ਨ ਟੈਸਟ, ਜਿਹੜੇ ਕਿ ਫੇਫੜਿਆਂ ਦੇ ਟੈਸਟਸ ਹੁੰਦੇ ਨੇ, ਕਿ ਫੇਫੜਿਆਂ ਦੇ ਮਤਲਬ ਜਿੱਦਾਂ ਕਈ ਸਮੋਕਰਸ ਹੁੰਦੇ ਨੇ, ਕਈ ਜਿਨ੍ਹਾਂ ਨੂੰ ਫੇਫੜਿਆਂ ਦੀ ਹੋਰ ਪ੍ਰੋਬਲਮਸ ਹੁੰਦੀ ਹੈ, ਬ੍ਰੌਂਕੀਅਲ ਅਸਥਮਾਸ ਵਗੈਰਾ, ਉਹਨਾਂ ਦੇ ਵੀ ਅਸੀਂ ਟੈਸਟ ਇੱਥੇ ਪ੍ਰੋਵਾਈਡ ਕਰਵਾ ਰਹੇ ਹਾਂ, ਠੀਕ ਹੈ। ਸੋ ਇਹ ਸਾਰੀਆਂ ਫੈਸਿਲਿਟੀਜ਼ ਅਸੀਂ ਇੱਥੇ ਬੜੇ ਹੀ ਅਫੋਰਡੇਬਲ ਰੇਟਸ ਦੇ ਉੱਤੇ ਅਸੀਂ ਸ਼ਹਿਰ ਦੇ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ ਔਰ that too with very from very qualified doctors. So this is our like initiation ਇੱਕ ਕਿ ਅਸੀਂ ਕੁਆਲਿਟੀ ਸਰਵਿਸਿਜ਼ ਦਈਏ ਇਸ ਸ਼ਹਿਰ ਨੂੰ at a very affordable rates.
Sir, ਪਹੁੰਚੇ ਤੁਸੀਂ ਅੱਜ, ਲੈਬ ਦਾ ਉਦਘਾਟਨ ਹੋਇਆ, ਕੀ ਕਹਿਣਾ?
ਇਹ ਸੁਪਰੀਮ ਪੈਥ ਲੈਬ ਜਿਹੜੀ ਐਸਡੀਐਮ ਕੋਰਟ ਦੇ ਸਾਹਮਣੇ ਖੁੱਲ੍ਹੀ ਹੈ, ਮੇਰੇ ਖਿਆਲ ਕਿ ਸਾਡੇ ਪਠਾਨਕੋਟ ਲਈ ਇੱਕ ਬਹੁਤ ਹੀ ਵਧੀਆ ਅਵਸਰ ਹੈ, ਸਾਡੇ ਲਈ ਬਹੁਤ ਵਧੀਆ ਇੱਕ ਮੌਕਾ ਹੈ ਕਿ ਇੱਦਾਂ ਦੀ ਹਾਈ ਟੈਕਨੀਕ ਜਿਹੜੀ ਲੈਬ ਹੈ, ਇੱਦਾਂ ਦੀ ਪਠਾਨਕੋਟ ਦੇ ਵਿੱਚ ਆਉਣੀ। ਇਹਦੇ ਲਈ ਸਾਨੂੰ ਜਿਹੜੀਆਂ ਅ, ਪਠਾਨਕੋਟ ਦੇ ਸ਼ਹਿਰ ਦੇ ਹਿਸਾਬ ਨਾਲ ਕਈ ਵਾਰੀ ਸਾਨੂੰ ਪ੍ਰੋਬਲਮਸ ਆਉਂਦੀਆਂ ਸੀ ਕਿ ਟਾਈਮ ਲੱਗ ਜਾਂਦਾ ਸੀ ਟੈਸਟਿੰਗ ਦੇ ਲਈ, ਅਤੇ ਇਹ ਲੈਬ ਆਉਣ ਦੇ ਨਾਲ, ਕਿਉਂਕਿ ਵੈਲ ਕੁਆਲੀਫਾਈਡ ਪੈਥੋਲੋਜਿਸਟ ਨੇ ਅਤੇ ਇਹ ਵਧੀਆ ਤਰੀਕੇ ਨਾਲ ਇਹਨੂੰ ਲੈਬ ਨੂੰ ਜਿਹੜੇ ਵਧੀਆ ਤਰੀਕੇ ਨਾਲ ਚਲਾਉਣਗੇ, ਅਤੇ ਇਹ ਸਾਡੇ ਪਠਾਨਕੋਟ ਲਈ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ ਕਿ ਅਸੀਂ ਇਹ ਲੈਬ ਦੇ ਵਿੱਚ ਆ ਕੇ ਮੈਂ ਇਹਨਾਂ ਨੂੰ ਬਹੁਤ ਮੁਬਾਰਕ ਦਿੰਦਾ ਕਿ ਇੱਦਾਂ ਦੀ ਲੈਬ ਜਿਹੜੀ ਆ ਪਠਾਨਕੋਟ ਦੇ ਵਿੱਚ ਖੁੱਲ੍ਹਣੀ, ਇਹ ਸਾਡੇ ਲਈ ਬਹੁਤ ਵਧੀਆ ਅਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ।
ਸਰ, ਲੈਬ ਓਪਨ ਹੋਈ ਹੈ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਪਹਿਲਾਂ ਤੇ ਪਠਾਨਕੋਟ ਵਾਸੀਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਕਿ ਸੁਪਰੀਮ ਪੈਥ ਲੈਬ ਜਿਹੜੀ ਹੈ, ਉਹ ਡਲਹੌਜ਼ੀ ਰੋਡ ਦੇ ਉੱਤੇ ਅੱਜ ਸ਼ੁਰੂ ਹੋਣ ਜਾ ਰਹੀ ਹੈ ਔਰ ਇਹਨਾਂ ਦੀਆਂ ਮਸ਼ੀਨਾਂ ਜੋ ਇਹਨਾਂ ਨੇ ਲਿਆਂਦੀਆਂ ਨੇ, ਬੜੀਆਂ ਉੱਨਤ ਕਿਸਮ ਦੀਆਂ ਨੇ ਔਰ ਮੈਨੂੰ ਪੂਰਾ ਯਕੀਨ ਹੈ ਵੀ ਇੱਥੋਂ ਦੇ ਜਿਹੜੇ ਪੈਥੋਲੋਜਿਸਟ ਨੇ, ਡਾਕਟਰ ਤਾਨੀਆ ਸ਼ਰਮਾ, ਉਹਨਾਂ ਦੇ ਨੇਤਰਤਵ 'ਚ ਇਹ ਜਿਹੜਾ ਸਾਡੇ ਸਾਡੇ ਜਿਹੜੇ ਅੱਜ ਕੱਲ੍ਹ ਦੇ ਰੋਗਾਂ ਦੇ ਸ਼ਿਕਾਰ ਹੋ ਰਹੇ ਹਾਂ ਅਸੀਂ, ਉਹਨਾਂ ਨੂੰ ਜਾਣੂ ਕਰਾਉਣ ਦੇ ਲਈ ਇਹ ਲੋਕ ਜਿਹੜੇ ਇਹਦਾ ਫਾਇਦਾ ਉਠਾਉਣਗੇ। ਮੈਂ ਇਹਨਾਂ ਦੇ ਪਰਿਵਾਰ ਨੂੰ ਔਰ ਇਹ ਸੁਪਰੀਮ ਪੈਥ ਲੈਬ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਇਹ ਲੋਕਾਂ ਦੇ ਲਈ ਅੱਛਾ ਜਿਹੜਾ ਹੈ ਮੈਡੀਕਲ ਦੇ ਵਿੱਚ ਨਾਂ ਪੈਦਾ ਕਰਨ। ਧੰਨਵਾਦ।